ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਅਫਸੋਸ ਵਾਲੀ ਖਬਰ ਆ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜਿਹੜੇ ਅੱਜ ਪੰਜਾਬ ਪਹੁੰਚਣ ਦੀ ਉਹਨਾਂ ਦੀ ਆਸ ਸੀ, ਪਰ ਉਹ ਸਰਕਾਰ ਦੀ ਮਾੜੀ ਨੀਤੀ ਕਰਕੇ, ਸਿਆਸੀ ਪਾਰਟੀਆਂ ਦੀ ਈਰਖਾ ਬੈਰ ਵਿਰੋਧ ਕਰਕੇ, ਅੰਮ੍ਰਿਤਪਾਲ ਦੇ ਡਰ ਕਰਕੇ ਕਿ ਜੇਕਰ ਪੰਜਾਬ ਦੇ ਵਿੱਚ ਆ ਗਿਆ ਤੇ ਅੰਮ੍ਰਿਤਪਾਲ ਦਾ ਬੋਲਬਾਲਾ ਜਿਹੜਾ ਪਿੰਡਾਂ ਤੋਂ ਸ਼ਹਿਰਾਂ ਤੱਕ, ਕਸਬਿਆਂ ਤੱਕ, ਕੋਠਿਆਂ ਤੱਕ, ਕੋਈ ਵੀ ਏਰੀਆ ਨਹੀਂ ਬਚਣਾ ਜਿੱਥੇ ਅੰਮ੍ਰਿਤਪਾਲ ਸਿੰਘ ਦੇ ਨਾਲ ਬੱਚਾ ਬੱਚਾ ਨਾ ਤੁਰੇ। ਖਡੂਰ ਸਾਹਿਬ ਦੇ ਲੋਕਾਂ ਨੇ ਦੋਸਤੋ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਐਮਪੀ ਜਿਤਾਇਆ, ਪਰ ਫਿਰ ਵੀ ਜੇਲ੍ਹ ਤੋਂ ਬਾਹਰ ਨਾ ਲਿਆਂਦਾ। ਕਿੰਨੀ ਬੇਈਮਾਨ, ਕਿੰਨੇ ਲੀਡਰ ਬੇਈਮਾਨ, ਕਿੰਨਾ ਉਹਨਾਂ ਦੇ ਮਨ ਦੇ ਵਿੱਚ ਡਰ ਕਿ ਕਿਤੇ ਰਾਜਨੀਤੀ ਵਿੱਚ ਅੰਮ੍ਰਿਤਪਾਲ ਪੈਰ ਨਾ ਪਸਾਰ ਜੇ, ਕਾਮਯਾਬ ਨਾ ਹੋ ਜੇ। ਫਿਰ ਵੀ ਖਡੂਰ ਸਾਹਿਬ ਦੇ ਲੋਕਾਂ ਦੇ ਅੱਗੇ ਮੈਂ ਸਿਜਦਾ ਕਰਦਾ ਤੇ ਫਰੀਦਕੋਟ ਦੇ ਲੋਕਾਂ ਅੱਗੇ ਕਿ ਦੋ ਸੀਟਾਂ ਉਹਨਾਂ ਨੇ ਉਹ ਸੋਚ ਨੂੰ ਦਿੱਤੀਆਂ ਜਿਹਦੇ ਨਾਲ ਅੱਸੀ ਪਰਸੈਂਟ ਨੌਜਵਾਨ ਪੰਜਾਬ ਦਾ ਜੁੜ ਚੁੱਕਿਆ ਸੀ। ਤੇ ਅੱਜ ਦੋਸਤੋ ਕੀ ਹੋਇਆ, ਬੜਾ ਮੰਦਭਾਗਾ ਹੈ, ਬੜੇ ਮਨ ਨੂੰ ਦੁੱਖ ਲੱਗਿਆ। ਆਸ ਸੀ ਕਿ ਅੱਜ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਪੰਜਾਬ ਵਿੱਚ ਪਹੁੰਚਣਗੇ, ਪੰਜਾਬ ਦੀ ਕਿਸੇ ਜੇਲ੍ਹ ਵਿੱਚ ਰਹਿਣਗੇ, ਉਸ ਤੋਂ ਬਾਅਦ ਜ਼ਮਾਨਤ ਤੇ ਆ ਕੇ ਤੇ ਪੰਜਾਬ ਦੇ ਵਿੱਚ ਆਪਣੀ ਪਾਰਟੀ ਨੂੰ ਵਧਾਉਣਗੇ। ਉਹਨਾਂ ਨੂੰ ਵੀ ਹੱਕ ਹੈ, ਜੇਕਰ ਦੂਜੀਆਂ ਸਿਆਸੀ ਪਾਰਟੀਆਂ ਇੱਥੇ ਇਲੈਕਸ਼ਨ ਲੜਦੀਆਂ, ਰਾਜ ਕਰਦੀਆਂ, ਤੇ ਫਿਰ ਭਾਈ ਅੰਮ੍ਰਿਤਪਾਲ ਸਿੰਘ ਵੀ ਆਪਣੀ ਪਾਰਟੀ ਨੂੰ ਅੱਗੇ ਵਧਾ ਸਕਦੇ ਹੈ। ਇਹ ਉਹਨਾਂ ਦਾ ਮਨੁੱਖੀ ਅਧਿਕਾਰ ਸੀ, ਕਿਉਂਕਿ ਇਸ ਦੇਸ਼ ਨੂੰ ਲੋਕਤੰਤਰਕ ਕਿਹਾ ਜਾਂਦਾ ਹੈ। ਪਰ ਦੋਸਤੋ ਮਾਫ ਕਰਨਾ, ਸਿੱਖਾਂ ਵਾਸਤੇ ਕੋਈ ਭਰਾਵੋ ਲੋਕਤੰਤਰ ਨਹੀਂ, ਸਿੱਖਾਂ ਵਾਸਤੇ ਇਸ ਦੇਸ਼ ਵਿੱਚ ਕੋਈ ਕਾਨੂੰਨ ਨਹੀਂ, ਕੋਈ ਸਿੱਖਾਂ ਦਾ ਰਾਜ ਭਾਗ ਤੋਂ ਬਿਨਾਂ ਜ਼ੋਰ ਨਹੀਂ। ਬੰਦੀ ਸਿੰਘ ਜੇਲ੍ਹਾਂ ਵਿੱਚ ਬੈਠੇ ਆ, ਸਜ਼ਾਵਾਂ ਪੂਰੀਆਂ ਕਰ ਲਈਆਂ, ਕਿੱਥੇ ਆ ਲੋਕਤੰਤਰ? ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਲਗਾਤਾਰ ਬਿਨਾਂ ਕਿਸੇ ਕੇਸ ਤੋਂ ਜਿਹੜਾ ਸਿਆਸੀ ਫੈਸਲਾ ਹੁੰਦਾ ਐਨ ਐਸ ਏ, ਉਹ ਲਾ ਕੇ ਉਹਨੂੰ ਧੱਕੇ ਨਾਲ ਜੇਲ੍ਹ ਵਿੱਚ ਡੱਕਿਆ ਹੋਇਆ ਹੈ। ਰਾਜਨੀਤੀ ਤੋਂ ਰੋਕਣ ਵਾਸਤੇ, ਲੋਕਾਂ ਤੋਂ ਆਉਣ ਵਾਸਤੇ ਕਿ ਉਹ ਕਿਤੇ ਆਪਣਾ ਰਾਜ ਕਾਇਮ ਨਾ ਕਰ ਲੇ, ਪ੍ਰਚਾਰ ਨਾ ਕਰ ਲੇ, ਕਿਤੇ ਸੀਟਾਂ ਵੱਧ ਨਾ ਲੈ ਜੇ, ਕਿਤੇ ਨੌਜਵਾਨਾਂ ਦੇ ਦਿਲਾਂ ਤੇ ਰਾਜ ਨਾ ਕਰ ਲੇ, ਇਸ ਕਰਕੇ ਉਹਨੂੰ ਜੇਲ੍ਹ ਦੇ ਵਿੱਚ ਡੱਕਿਆ ਹੋਇਆ, ਧੱਕੇ ਨਾਲ ਰੋਕਿਆ ਹੋਇਆ। ਤੇ ਦੋਸਤੋ ਕਿੱਥੇ ਆ ਲੋਕਤੰਤਰ ਪੰਜਾਬ ਦੇ ਵਿੱਚ?
ਇੰਡੀਆ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ ਸੰਸਦ ਦੇ ਵਿੱਚ ਖੜ੍ਹ ਕੇ ਕਹਿੰਦਾ ਹੈ, ਕਹਿੰਦਾ ਜਿਹੜਾ ਭਿੰਡਰਾਂ ਵਾਲੇ ਦੇ ਰਾਹ ਤੇ ਚੱਲੂਗਾ ਉਹਦਾ ਇਹੀ ਹਾਲ ਕਰਾਂਗੇ, ਉਹਦਾ ਇਹੀ ਹਸਰ ਕਰਾਂਗੇ, ਭਾਵ ਬਾਹਰਲੇ ਮੁਲਕ ਦੀਆਂ ਜੇਲ੍ਹਾਂ ਵਿੱਚ ਸੁੱਟਾਂਗੇ। ਤੇ ਉਹਨਾਂ ਨੇ ਦੋਸਤੋ ਸੁੱਟਿਆ। ਅਫਸੋਸ ਕਿ ਸਾਡੇ ਪੰਜਾਬ ਦੇ ਲੀਡਰ ਉਸ ਕੁਹਾੜੇ ਦਾ ਦਸਤਾ ਬਣੇ ਜਿਹਦੇ ਨਾਲ ਸਿੱਖਾਂ ਨੂੰ ਵੱਢਿਆ ਜਾ ਰਿਹਾ ਹੈ, ਜਿਹਦੇ ਨਾਲ ਸਿੱਖਾਂ ਦੀਆਂ ਜੜ੍ਹਾਂ ਕੱਟੀਆਂ ਜਾ ਰਹੀਆਂ, ਜਿਹੜੇ ਕੁਹਾੜੇ ਦੇ ਨਾਲ, ਬਿਪਰਵਾਦ ਦੇ ਕੁਹਾੜੇ ਦੇ ਨਾਲ। ਉਹ ਕੁਹਾੜੇ ਦੇ ਦਸਤੇ ਕੌਣ ਹੈ? ਜਿਨ੍ਹਾਂ ਦੇ ਸਿਰਾਂ ਤੇ ਪੱਗਾਂ ਰੱਖੀਆਂ ਹੋਈਆਂ, ਪੰਜਾਬ ਦੇ ਕਹਾਉਣ ਵਾਲੇ ਆਗੂ, ਸਿੱਖਾਂ ਦੇ ਘਰਾਂ 'ਚ ਜਨਮ ਲੈਣ ਵਾਲੇ, ਉਹ ਦੋਗਲੇ, ਉਹ ਕੁਰਸੀ ਦੀ ਭੁੱਖ ਵਾਲੇ, ਗੁਲਾਮ ਰਾਜ ਕਰਨ ਵਾਲੇ, ਦਿੱਲੀ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਣ ਵਾਲੇ ਅੱਜ ਪੂਰੇ ਖੁਸ਼ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਇੱਕ ਸਾਲ ਦੀ ਐਨ ਐਸ ਏ ਵੱਧ ਗਈ। ਪੰਜਾਬ ਦੇ ਜਿੰਨੇ ਦੋਸਤੋ ਸਿਆਸੀ ਲੀਡਰ ਹੈ, ਅੱਜ ਉਹਨਾਂ ਦੇ ਘਿਓ ਦੀਆਂ ਪੱਕਦੀਆਂ ਭਰਾਵੋ। ਉੱਪਰੋਂ ਉੱਪਰੋਂ ਜੋ ਮਰਜ਼ੀ ਬਿਆਨ ਦੇ ਦੇਣ, ਪਰ ਅਜੇ ਤੱਕ ਕਿਸੇ ਦਾ ਬਿਆਨ ਆਇਆ ਨਹੀਂ। ਰਾਤ ਦਾ ਪਤਾ ਲੱਗਿਆ ਕਿ ਐਨ ਐਸ ਏ ਵਧਾ ਦਿੱਤੀ ਗਈ ਹੈ, ਕੋਈ ਰਾਜਨੀਤਿਕ ਨਹੀਂ ਬੋਲਿਆ। ਹੱਕ ਬਣਦਾ ਸੀ ਸਾਰੀਆਂ ਪਾਰਟੀਆਂ ਬਿਆਨ ਦਿੰਦੀਆਂ। ਕਿੱਥੇ ਗਿਆ ਵਿਰੋਧੀ ਧਿਰ ਦਾ ਨੇਤਾ? ਕਿਉਂ ਨਹੀਂ ਬੋਲਿਆ ਕਿ ਸਿਆਸੀ ਤੌਰ ਤੇ ਸਾਰਿਆਂ ਨੂੰ ਹੱਕ ਹੈ, ਹਰ ਇੱਕ ਬੰਦਾ ਪੰਜਾਬ ਵਿੱਚ ਇਲੈਕਸ਼ਨ ਲੜ ਸਕਦਾ ਹੈ, ਲੋਕਾਂ ਵਿੱਚ ਵਿਚਰ ਸਕਦਾ ਹੈ, ਆਪਣਾ ਏਜੰਡਾ ਰੱਖ ਸਕਦਾ ਹੈ। ਜੇਕਰ ਲੋਕ ਸਾਥ ਦੇਣਗੇ ਤੇ ਉਹਦੇ ਨਾਲ ਚੱਲ ਪੈਣਗੇ, ਨਹੀਂ ਆਪੇ ਫੇਲ ਹੋ ਜਾਊਗਾ। ਪਰ ਭਰਾਵੋ ਕੋਈ ਸਿਆਸੀ ਪਾਰਟੀ ਨਹੀਂ ਬੋਲੀ, ਅਜੇ ਤੱਕ ਕਿਸੇ ਦਾ ਬਿਆਨ ਨਹੀਂ ਆਇਆ, ਨਾ ਕਿਸੇ ਕਾਂਗਰਸੀ ਦਾ, ਉਹਨਾਂ ਨੇ ਤੇ ਦੇਣਾ ਕੀ ਹੈ, ਸਾਡੀ ਦੁਸ਼ਮਣ ਜਮਾਤ ਹੈ, ਪਰ ਨਾ ਹੀ ਕਿਸੇ ਅਕਾਲੀ ਧੜੇ ਦਾ ਆਇਆ। ਮੈਂ ਜਥੇਦਾਰ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਅਕਾਲ ਤਖਤ ਦੇ ਨੂੰ ਕਿ ਤੁਸੀਂ ਸਟੈਂਡ ਲਓ। ਧੱਕੇ ਦੇ ਨਾਲ ਇੱਕ ਸਿੱਖ ਨੌਜਵਾਨ ਨੂੰ ਤੀਜੇ ਸਾਲ ਫਿਰ ਐਨ ਐਸ ਏ ਲਾ ਕੇ ਜੇਲ੍ਹ ਵਿੱਚ ਡੱਕ ਦਿੱਤਾ ਹੈ। ਅਸੀਂ ਮੂਕ ਦਰਸ਼ਕ ਬਣ ਕੇ ਦੇਖ ਰਹੇ ਹਾਂ। ਕੱਲ੍ਹ ਨੂੰ ਸਾਡੇ ਸਿੱਖ ਨੌਜਵਾਨਾਂ ਨਾਲ ਇਸੇ ਤਰ੍ਹਾਂ ਹੋਣਾ ਹੈ। ਪਹਿਲਾਂ ਇੱਕ ਨੌਜਵਾਨ ਸੀ ਜੱਗੀ ਜੌਹਲ, ਇੰਗਲੈਂਡ ਚੋਂ ਆਇਆ, ਉਹਨੂੰ ਛੇ ਸੱਤ ਸਾਲ ਜੇਲ੍ਹ ਵਿੱਚ ਡੱਕੀ ਰੱਖਿਆ, ਐਂਡ ਤੇ ਜਾ ਕੇ ਸਾਰੇ ਮਾਮਲਿਆਂ 'ਚੋਂ ਬਰੀ ਹੋ ਗਿਆ। ਜਿਹੜੇ ਉਹਦੇ ਸੱਤ ਸਾਲ ਜੇਲ੍ਹ 'ਚ ਖਰਾਬ ਕਰੇ ਐ, ਉਹਦਾ ਜ਼ਿੰਮੇਵਾਰ ਕੌਣ ਹੈ? ਉਹਨੂੰ ਆਖਿਆ ਗਿਆ ਹੈ ਜੀ ਬੱਬਰ ਖਾਲਸਾ ਦਾ ਅੱਤਵਾਦੀ ਹੈ। ਜਿਵੇਂ ਅੰਮ੍ਰਿਤਪਾਲ ਨੂੰ ਆਖਿਆ ਜਾ ਰਿਹਾ ਮਾਹੌਲ ਖਰਾਬ ਕਰੂਗਾ। ਮਾਹੌਲ ਖਰਾਬ ਨਹੀਂ ਕਰਦਾ, ਤੁਹਾਡੀ ਰਾਜਨੀਤੀ ਦਾ ਮਾਹੌਲ ਜ਼ਰੂਰ ਖਰਾਬ ਕਰੂਗਾ, ਯਾਦ ਰੱਖਿਓ। ਅੱਜ ਨਹੀਂ ਕਰੂਗਾ ਤੇ ਦੋ ਹਜ਼ਾਰ ਛੱਬੀ ਸਤਾਈ ਚ ਕਰੂਗਾ। ਜਿੰਨਾ ਜੇਲ੍ਹ ਦੇ ਵਿੱਚ ਰੱਖੋਗੇ ਓਨੀ ਲਹਿਰ ਵੱਧ ਉੱਠੂਗੀ। ਸਿੱਖ ਨੂੰ ਜਿੰਨਾ ਦੱਬੋਗੇ, ਸਪਰਿੰਗ ਨੂੰ ਜਿੰਨਾ ਦੱਬੋਗੇ, ਓਨੀ ਤਾਕਤ ਨਾਲ ਉੱਠੂਗਾ। ਇਹ ਸਿੱਖ ਕੌਮ ਸਪਰਿੰਗ ਵਰਗੀ ਹੈ, ਇਹਦੇ ਉੱਤੇ ਜਿੰਨਾ ਵਜਨ ਦਿਓਗੇ ਓਨਾ ਉੱਠਦੀ ਹੈ। ਜਿੰਨਾ ਮਾਰੋਗੇ, ਜਿੰਨਾ ਕੁੱਟੋਗੇ, ਓਨੇ ਉੱਠਣਗੇ।
ਅੱਜ ਤੁਸੀਂ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਦੀ ਐਨ ਐਸ ਏ ਸਾਲ ਵਾਸਤੇ ਵਧਾ ਦਿੱਤੀ ਹੈ ਤੇ ਲੋਕ ਉਹਦੇ ਪੱਖ ਵਿੱਚ ਹੋ ਗਏ ਹੈ। ਲੋਕਾਂ ਦੇ ਮਨ ਦੇ ਵਿੱਚ ਹਮਦਰਦੀ ਦੀ ਲਹਿਰ ਚੱਲ ਪਈ ਹੈ। ਵਿਸਾਖੀ ਦੇ ਉੱਤੇ ਕਾਨਫਰੰਸ ਦੱਸਦੀ ਸੀ ਅੰਮ੍ਰਿਤਪਾਲ ਦੀ ਕਿ ਲੋਕ ਚਾਹੁੰਦੇ ਐ ਕਿ ਆਉਣ ਵਾਲਾ ਸਮਾਂ ਉਹਨੂੰ ਦੇ ਦੇਈਏ, ਕਿਉਂਕਿ ਸਾਰੇ ਠੱਗਾਂ ਨੂੰ ਦੇਖ ਲਿਆ, ਸਾਰੇ ਗਦਾਰਾਂ ਨੂੰ ਦੇਖ ਲਿਆ, ਦਲਾਲਾਂ ਨੂੰ ਦੇਖ ਲਿਆ, ਕਿਸੇ ਤੋਂ ਕੁਝ ਨਹੀਂ ਹੋਇਆ। ਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਤੇ ਐਨ ਐਸ ਏ ਵਧਾ ਕੇ ਬਹੁਤ ਮੰਦਭਾਗਾ ਕੀਤਾ। ਆਸ ਨਹੀਂ ਸੀ ਕਿ ਪੰਜਾਬ ਸਰਕਾਰ ਸੈਂਟਰ ਦੇ ਪਿੱਛੇ ਲੱਗ ਕੇ, ਅਮਿਤ ਸ਼ਾਹ ਵਰਗਿਆਂ ਦੇ ਪਿੱਛੇ ਲੱਗ ਕੇ ਪੰਜਾਬ ਦੇ ਨੌਜਵਾਨਾਂ ਨਾਲ ਇਸ ਤਰ੍ਹਾਂ ਵਤੀਰਾ ਕਰੇਗੀ, ਇਸ ਤਰ੍ਹਾਂ ਜ਼ੁਲਮ ਕਰੇਗੀ। ਬਹੁਤ ਮੰਦਭਾਗਾ ਹੋਇਆ। ਇੱਕ ਐਮਪੀ ਜਿੱਤਿਆ ਹੋਵੇ, ਇੱਕ ਐਮਪੀ ਨੂੰ ਕਹਿਣ ਕੇ ਬਾਹਰ ਆ ਕੇ ਉਹ ਕਾਨੂੰਨ ਵਿਵਸਥਾ ਨੂੰ ਖਰਾਬ ਕਰੂਗਾ। ਦੋਸਤੋ, ਜਿਹੜਾ ਐਨ ਐਸ ਏ ਵਧਾਉਣ ਦੇ ਵਿੱਚ ਕਾਰਨ ਦੱਸਿਆ ਗਿਆ ਕਿ ਪੰਜਾਬ ਦੀ ਜਿਹੜੀ ਅਮਨ ਵਿਵਸਥਾ ਨੂੰ ਖਤਰਾ ਸੀ, ਕਿ ਭਾਈ ਅੰਮ੍ਰਿਤਪਾਲ ਸਿੰਘ ਤੋਂ ਖਤਰਾ ਹੈ ਅਮਨ ਵਿਵਸਥਾ ਨੂੰ? ਜਿਹੜੇ ਰੋਜ਼ ਐਨਕਾਊਂਟਰ ਹੋ ਰਹੇ ਹੈ, ਉਹ ਕੌਣ ਕਰ ਰਿਹਾ ਹੈ? ਜਿਹੜੀਆਂ ਰੋਜ਼ ਫਿਰੌਤੀਆਂ ਹੋ ਰਹੀਆਂ, ਠੱਗੀਆਂ ਠੋਰੀਆਂ ਹੋ ਰਹੀਆਂ, ਕੌਣ ਕਰ ਰਿਹਾ ਹੈ? ਤੁਸੀਂ ਵੱਡੇ ਵੱਡੇ ਨਸ਼ੇ ਦੇ ਸਮਗਲਰ ਕਿਉਂ ਨਹੀਂ ਫੜੇ? ਛੋਟੇ ਛੋਟਿਆਂ ਨੂੰ ਫੜ ਕੇ ਸਜ਼ਾਵਾਂ ਦਿੱਤੀਆਂ, ਵੱਡਿਆਂ ਦੇ ਉੱਤੇ ਬੁਲਡੋਜ਼ਰ ਕਿਉਂ ਨਹੀਂ ਚੱਲੇ? ਇਹ ਗੱਲ ਦਾ ਜਵਾਬ ਦਿਓ। ਜੇਕਰ ਕਿਸੇ ਲੋਕਾਂ ਨੇ ਉਹਨੂੰ ਆਪਣਾ ਐਮਪੀ ਚੁਣਿਆ ਤੇ ਉਹ ਲੋਕਾਂ ਨਾਲ ਠੱਗੀ ਕੀਤੀ ਹੈ, ਤੁਸੀਂ ਲੋਕਾਂ ਨਾਲ ਗਦਾਰੀ ਕੀਤੀ ਹੈ, ਲੋਕ ਹਿਸਾਬ ਲੈਣਗੇ। ਪਹਿਲਾਂ ਦੋ ਸੀਟਾਂ ਜਿੱਤੇ ਸੀ ਤੇ ਸਤਾਈ ਦੇ ਵਿੱਚ ਹੋ ਸਕਦਾ ਲੋਕ ਇੱਕ ਪਾਸੜ ਫੈਸਲਾ ਦੇ ਦੇਣ, ਕਿਉਂਕਿ ਸਾਰੇ ਗਦਾਰਾਂ ਨੂੰ ਦੇਖ ਲਿਆ, ਸਾਰੀਆਂ ਪਾਰਟੀਆਂ ਨੂੰ ਦੇਖ ਲਿਆ। ਝੂਠ ਤੂਫਾਨ ਮਾਰ ਕੇ ਦਿੱਲੀ ਤੋਂ ਗੁਲਾਮੀ ਵਾਲਾ ਰਾਜ ਮੰਗ ਕੇ ਲੈਂਦੇ ਆ, ਫਿਰ ਪੰਜ ਸਾਲ ਪੂਰੇ ਕਰਦੇ ਆ। ਕੋਈ ਗੱਲ ਨਹੀਂ, ਸਿੱਖ ਜੇਲ੍ਹਾਂ ਦੇ ਵਿੱਚ ਬੈਠੇ ਵੀ ਰਾਜੇ ਐ, ਪਰ ਅਣਖ ਤੇ ਇੱਜ਼ਤ ਨਾ ਹਾਰਨ। ਜੇ ਅੱਜ ਜਗਤਾਰ ਹਵਾਰਾ ਬੈਠਾ ਹੈ, ਅਣਖ ਤੇ ਇੱਜ਼ਤ ਕਰਕੇ ਬੈਠਾ ਹੈ। ਰਾਜੋਆਣਾ ਬੈਠਾ, ਅਣਖ ਇੱਜ਼ਤ ਕਰਕੇ ਬੈਠਾ ਹੈ। ਆਖਿਆ ਸੀ ਸੈਂਟਰ ਸਰਕਾਰ ਨੇ ਕਿ ਇੱਕ ਵਾਰ ਪਸ਼ਚਾਤਾਪ ਕਰ ਲੈਣ, ਗਲਤੀ ਮੰਨ ਲੈਣ ਕਿ ਸਾਥੋਂ ਗਲਤ ਹੋਇਆ, ਅੱਜ ਛੱਡ ਦਿੰਨੇ ਆ। ਪਰ ਦੋਸਤੋ, ਨਹੀਂ ਗਲਤ ਹੋਇਆ। ਉਹਨਾਂ ਨੇ ਆਖਿਆ ਜੋ ਕੁਝ ਹੋਇਆ ਸਿੱਖ ਧਰਮ ਦੇ ਮੁਤਾਬਕ ਹੋਇਆ, ਸਾਡੀਆਂ ਕਦਰਾਂ ਕੀਮਤਾਂ ਨੇ, ਅਸੀਂ ਅਣਖਾਂ ਵਾਸਤੇ ਲੜਦੇ ਆਏ ਹਾਂ, ਅਸੀਂ ਕਦੇ ਨਹੀਂ ਝੁਕੇ, ਜੋ ਕੁਝ ਕੀਤਾ ਠੀਕ ਕੀਤਾ। ਤਾਂ ਕਰਕੇ ਦੋਸਤੋ ਅੱਜ ਉਹ ਕਰਜ਼ ਚੁਕਾ ਰਹੇ ਹੈ। ਜੇਕਰ ਸਜ਼ਾਵਾਂ ਕੱਟ ਵੀ ਲਈਆਂ, ਪੂਰੀਆਂ ਵੀ ਹੋ ਗਈਆਂ, ਫੇਰ ਵੀ ਬੈਠੇ ਐ ਉਹ ਭਰਾਵੋ, ਅਣਖ ਤੇ ਇੱਜ਼ਤ ਦਾ ਧੌਣ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਅੱਜ। ਬੇਸ਼ਰਮਾਂ ਦਾ ਦੋਸਤੋ ਕੀ ਹੈ, ਨੀਵੀਂ ਪਾ ਕੇ ਸਰ ਜਾਂਦਾ ਹੈ। ਆ ਪੰਜਾਬ ਦੇ ਜਿਹੜੇ ਲੀਡਰ ਨੇ, ਇਹ ਦਿੱਲੀ ਤੋਂ ਭਰਾਵੋ ਰਾਜ ਮੰਗ ਲੈਂਦੇ ਐ। ਤੁਸੀਂ ਦੇਖਦੇ ਹੋ ਇਹ ਦਿੱਲੀ ਨਾਲ ਹੀ ਗੱਠਜੋੜ ਕਰਕੇ ਇਹਨਾਂ ਨੇ ਪਹਿਲਾਂ ਰਾਜ ਕਰੇ ਹੈ ਤੇ ਹੁਣ ਵੀ ਦਿੱਲੀ ਨਾਲ ਮਿਲ ਕੇ ਰਾਜ ਕਰਨਗੇ। ਇਹ ਹੁਣ ਵੀ ਦੋਨੇ ਹੱਥ ਤਿਆਰ ਨੇ ਕਿ ਆਵੇ ਦਿੱਲੀ ਸਾਨੂੰ ਜੱਫੇ 'ਚ ਲਵੇ ਤੇ ਰਾਜ ਕਰੀਏ। ਅੱਜ ਅੰਮ੍ਰਿਤਪਾਲ ਦੀ ਐਨਐਸਏ ਵਧਾਉਣ ਦੀ ਜਦੋਂ ਖਬਰ ਆਈ ਤੇ ਭਰਾਵੋ ਇਹਨਾਂ ਨੇ ਘਿਓ ਦੇ ਦੀਵੇ ਬਾਲੇ ਐ, ਸਾਰੀਆਂ ਪਾਰਟੀਆਂ ਨੇ ਘਿਓ ਦੇ ਦੀਵੇ ਬਾਲੇ ਐ, ਕਿਉਂਕਿ ਇਹਨਾਂ ਨੂੰ ਕੁਰਸੀ ਜਾਂਦੀ ਦੀਂਹਦੀ ਸੀ, ਲੋਕ ਅੰਮ੍ਰਿਤਪਾਲ ਨੂੰ ਪਿਆਰ ਕਰਦੇ ਸੀ। ਇਸ ਤਰ੍ਹਾਂ ਸੱਜਣੋਂ ਬੜਾ ਦੁੱਖ ਲੱਗਿਆ। ਚਲੋ ਦੇਖਦੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਬਣਦਾ ਹੈ। ਸਿੱਖਾਂ ਦੇ ਨਾਲ ਇਹ ਕੋਈ ਪਹਿਲਾ ਜ਼ਬਰ ਤੇ ਜ਼ੁਲਮ ਨਹੀਂ, ਬੜੇ ਤਸੀਹੇ ਹੋਏ ਐ, ਬੜੇ ਇੱਥੇ ਕੇਪੀਐਸ ਗਿੱਲ ਬੁੱਚੜਾਂ ਨੇ ਬੜੇ ਸਾਡੇ ਨੌਜਵਾਨਾਂ ਨੂੰ ਸਟੋਪਾਂ ਤੇ ਧਰ ਧਰ, ਅੱਗਾਂ ਤੇ ਧਰ ਧਰ ਸਾੜਿਆ, ਬੜੇ ਨੌਜਵਾਨਾਂ ਦੇ ਪਿੰਡਿਆਂ ਤੇ ਪ੍ਰੈਸਾਂ ਗਰਮ ਕਰ ਕਰਕੇ ਲਾਈਆਂ, ਕਿੱਲ ਲਾਲ ਕਰ ਕਰਕੇ ਅਨੋਖ ਸਿੰਘ ਬੱਬਰ ਵਰਗਿਆਂ ਦੇ, ਕੁਲਵੰਤ ਸਿੰਘ ਨਾਗੋ ਵਰਗਿਆਂ ਦੇ ਸਰੀਰ ਪਾੜ ਦਿੱਤੇ ਸੀ ਦੋਸਤੋ, ਬਚਨੇ ਵਰਗਿਆਂ ਨੇ, ਘੋਟਣੇ ਵਰਗਿਆਂ ਨੇ। ਇਹ ਕੋਈ ਪਹਿਲਾ ਸਿੱਖਾਂ ਦੇ ਉੱਤੇ ਜ਼ੁਲਮ ਨਹੀਂ, ਇਹ ਹੁੰਦੇ ਰਹਿਣਗੇ। ਇਹ ਪਹਿਲਾਂ ਵੀ ਹੁੰਦੇ ਸੀ, ਅੱਜ ਵੀ ਹੁੰਦੇ ਐ ਤੇ ਹੁੰਦੇ ਰਹਿਣਗੇ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ, ਇਹ ਗੱਲ ਯਾਦ ਰੱਖਿਓ। ਗਰਦਨ ਸਿੱਧੀ ਰੱਖਣੀ ਹੈ ਤੇ ਨਫੇ ਨੁਕਸਾਨ ਭਰਾਵੋ ਝੱਲਣੇ ਪੈਣਗੇ। ਕੋਈ ਗੱਲ ਨਹੀਂ, ਉਹਦੇ ਸਮਰਥਕਾਂ ਨੂੰ ਨਾਰਾਜ਼ ਹੋਣ ਦੀ ਲੋੜ ਨਹੀਂ, ਸਗੋਂ ਤਕੜੇ ਹੋ ਕੇ ਲੜੋ। ਪਿੰਡਾਂ ਦੇ ਵਿੱਚ ਮੈਂਬਰਸ਼ਿਪ ਬਣਾਓ, ਰੈਲੀਆਂ ਕਰੋ, ਲੋਕਾਂ ਨੂੰ ਜੋੜੋ, ਇਸ ਜ਼ੁਲਮ ਦੇ ਅਨਿਆਏ ਦੇ ਖਿਲਾਫ ਲੋਕਾਂ ਨੂੰ ਜਾ ਕੇ ਭਰਾਵੋ ਲਾਮਬੰਦ ਕਰੋ। ਇੰਨੀਆਂ ਕੁ ਵਿਚਾਰਾਂ ਸੀ, ਭੁੱਲ ਚੁੱਕ ਦੀ ਖਿਮਾ। ਗੱਲਬਾਤ ਨਿਰੋਲ ਸੱਚ ਲੱਗਿਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।